ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ ਤੇ ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਡਿਜ਼ਾਈਨ ਆਪਾਂ ਕਿਸੇ ਵੀ ਲੇਡੀਜ਼ ਕੋਟੀ ਤੇ, ਸਕੀਵੀ ਤੇ ਪਾ ਸਕਦੇ ਹਾਂ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਤੇ ਵਾਈਟ ਕਲਰ ਤੇ ਆਪਾਂ ਇਸ ਨੂੰ ਬਣਾ ਰਹੇ ਹਾਂ। ਤੁਸੀਂ ਇਸ ਨੂੰ ਕਰੀਮ ਤੇ, ਵਾਈਟ ਤੇ ਕਿਤੇ ਵੀ ਬਣਾ ਸਕਦੇ ਜੇ, ਹੋਰ ਕਿਸੇ ਕਲਰ ਤੇ ਵੀ ਬਣਾ ਸਕਦੇ ਜੇ। ਬਹੁਤ ਸੋਹਣਾ ਤੇ ਸੌਖਾ ਡਿਜ਼ਾਈਨ ਹੈ। 6 ਸਲਾਈਆਂ ਦਾ ਡਿਜ਼ਾਈਨ ਹੈ ਤੇ 4-4 ਦੇ ਹਿਸਾਬ ਨਾਲ ਇਹਦੇ ਵਿੱਚ ਕੁੰਡੇ ਪੈਣੇ ਨੇ। 4-4 ਦੇ ਹਿਸਾਬ ਨਾਲ ਕੁੰਡੇ ਪਾ ਕੇ ਤਿੰਨ ਕੁੰਡੇ ਆਪਾਂ ਵੱਧ ਪਾਉਣੇ ਨੇ ਤੇ ਡਿਜ਼ਾਈਨ ਜਿਹੜਾ ਬਿਲਕੁਲ ਪੂਰਾ ਆ ਜਾਏਗਾ। ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਹੈ ਤੇ ਹੁਣ ਆਪਾਂ ਡਿਜ਼ਾਈਨ ਜਿਹੜਾ ਬਣਾਉਣਾ ਸ਼ੁਰੂ ਕਰਦੇ ਹਾਂ। ਡਿਜ਼ਾਈਨ ਜਿਹੜਾ ਆਪਾਂ ਸਿੱਧੀ ਸਾਈਡ ਤੋਂ ਬਣਾਵਾਂਗੇ। ਪਹਿਲੀ ਸਿਲਾਈ ਜਿਹੜੀ ਹੈ ਡਿਜ਼ਾਈਨ ਦੀ, ਪਹਿਲਾ ਕੁੰਡਾ ਸਲਿੱਪ ਕਰਕੇ ਇੱਕ ਕੁੰਡਾ ਆਪਾਂ ਉਲਟਾ ਬਣਾਉਣਾ ਆ, ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ, 1, 2, 3। ਇਹੀ ਚਾਰ ਕੁੰਡੇ ਆਪਾਂ ਪਹਿਲੀ ਸਿਲਾਈ ਦੇ ਵਿੱਚ ਬਣਾਉਣੇ, ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਤੇ ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜੇ ਵੀਡੀਓ ਤੇ ਨਵੇਂ ਆਏ ਜੇ, ਪਹਿਲੀ ਵਾਰੀ ਵੀਡੀਓ ਵੇਖ ਰਹੇ ਜੇ ਤੇ ਵੀਡੀਓ ਨੂੰ ਵੀ ਲਾਈਕ ਕਰ ਦਿਓ। ਇੱਕ ਕੁੰਡਾ ਆਪਾਂ ਉਲਟਾ ਬਣਾਉਂਦੇ ਜਾਣਾ ਆ, ਤਿੰਨ ਕੁੰਡੇ ਸਿੱਧੇ ਬਣਾਉਂਦੇ ਜਾਣਾ। ਡਿਜ਼ਾਈਨ ਦੀ ਪਹਿਲੀ ਸਿਲਾਈ ਆ, ਸਿੱਧਾ ਪਾਸਾ ਵਾ, ਲਾਸਟ ਤੇ ਇੱਕ ਕੁੰਡਾ ਉਲਟਾ ਆਉਣਾ ਆ ਤੇ ਐਜ ਵਾਲਾ ਕੁੰਡਾ ਸਿੱਧਾ ਆਉਣਾ। ਇਸ ਤਰ੍ਹਾਂ ਸਾਡੀ ਡਿਜ਼ਾਈਨ ਦੀ ਪਹਿਲੀ ਸਿਲਾਈ ਬਣ ਗਈ। ਹੁਣ ਦੂਸਰੀ ਸਿਲਾਈ ਵੇਖੋ ਆਪਾਂ ਕਿਵੇਂ ਬਣਾਉਣੀ ਆ। ਪਹਿਲਾ ਕੁੰਡਾ ਸਲਿੱਪ ਕਰਕੇ ਧਾਗਾ ਬੈਕ ਸਾਈਡ ਤੇ ਕਰਨਾ ਆ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ ਕਰਕੇ ਤਿੰਨ ਕੁੰਡੇ ਉਲਟੇ, ਫਿਰ ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ। ਜਿਹੜੇ ਉਧਰੋਂ ਉਲਟੇ ਬਣਾਏ ਸੀ ਇਧਰੋਂ ਸਿੱਧੇ ਬਣਨੇ ਨੇ, ਜਿਹੜਾ ਉਧਰੋਂ ਇੱਕ ਆਪਾਂ ਉਲਟਾ ਬਣਾਇਆ ਸੀ ਉਹ ਇਧਰੋਂ ਸਿੱਧਾ ਬਣਨਾ ਹੈ ਤੇ ਜਿਹੜੇ ਉਧਰੋਂ ਸਿੱਧੇ ਬਣਾਏ ਸੀ ਤਿੰਨ, ਉਹ ਇਧਰੋਂ ਉਲਟੇ ਬਣਨੇ ਨੇ। ਇੱਧਰ ਸਾਡਾ ਇੱਕ ਕੁੰਡਾ ਸਿੱਧਾ ਆਉਣਾ ਆ ਤੇ ਤਿੰਨ ਕੁੰਡੇ ਉਲਟੇ ਆਉਣੇ ਨੇ। 6 ਸਲਾਈਆਂ ਦਾ ਟੋਟਲ ਡਿਜ਼ਾਈਨ ਆ। ਡਿਜ਼ਾਈਨ ਬਣਿਆ ਹੋਇਆ ਬਹੁਤ ਹੀ ਸੋਹਣਾ ਲੱਗਦਾ ਆ ਤੇ ਲੇਡੀਜ਼ ਦੇ ਤੁਸੀਂ ਪ੍ਰੋਜੈਕਟ ਤੇ ਇਸ ਨੂੰ ਪਾ ਸਕਦੇ ਜੇ। ਜੇ ਚਾਹੋ ਤੇ ਜੈਂਟਸ ਦੀਆਂ ਕੋਟੀਆਂ ਤੇ ਵੀ ਪਾ ਸਕਦੇ ਜੇ, ਪਰ ਲੇਡੀਜ਼ ਦੇ ਜ਼ਿਆਦਾ ਸੋਹਣੇ ਲੱਗੇਗਾ। ਇਸ ਤਰੀਕੇ ਦੇ ਨਾਲ ਸਾਡੀਆਂ ਜਿਹੜੀਆਂ ਦੋ ਸਲਾਈਆਂ ਬਣ ਗਈਆਂ ਨੇ ਤੇ ਹੁਣ ਤੀਸਰੀ ਸਿਲਾਈ ਵੇਖੋ ਕਿਵੇਂ ਬਣਾਉਣੀ ਆ। ਪਹਿਲਾ ਕੁੰਡਾ ਸਲਿੱਪ ਕਰਕੇ, ਇਹ ਵੀ ਸਿਲਾਈ ਜਿਹੜੀ ਬਹੁਤ ਹੀ ਆਸਾਨ ਆ। ਪਹਿਲਾ ਕੁੰਡਾ ਸਲਿੱਪ ਕਰਕੇ ਇੱਕ ਕੁੰਡਾ ਉਲਟਾ ਬਣਾ ਲਿਆ, ਧਾਗਾ ਪਿੱਛੇ ਕਰਕੇ ਦੋ ਕੁੰਡੇ ਸਿੱਧੇ। ਹੁਣ ਇਸ ਤਰ੍ਹਾਂ ਧਾਗਾ ਘੁਮਾ ਕੇ ਇੱਕ ਜਾਲੀ ਪਾ ਦੇਣੀ ਆ ਤੇ ਅਗਲਾ ਕੁੰਡਾ ਸਿੱਧਾ। ਬਸ ਇਹੀ ਚਾਰ ਕੁੰਡੇ ਆਪਾਂ ਤੀਸਰੀ ਸਿਲਾਈ ਦੇ ਵਿੱਚ ਰਿਪੀਟ ਕਰਨੇ ਨੇ। ਦੋ ਕੁੰਡੇ ਸਿੱਧੇ, ਫਿਰ ਧਾਗਾ ਘੁਮਾ ਕੇ ਜਾਲੀ ਪਾਉਣੀ ਆ ਤੇ ਇੱਕ ਕੁੰਡਾ ਫੇਰ ਸਿੱਧਾ, ਫਿਰ ਇੱਕ ਉਲਟਾ, ਧਾਗਾ ਪਿੱਛੇ, ਦੋ ਸਿੱਧੇ, ਜਿਹੜੇ ਸਾਡੇ ਤਿੰਨ ਸਿੱਧੇ ਸੀ ਉਹਨਾਂ ਦੇ ਵਿੱਚੋਂ ਦੋ ਸਿੱਧੇ, ਫਿਰ ਇਸ ਤਰ੍ਹਾਂ ਕਰਕੇ ਜਾਲੀ, ਫਿਰ ਇੱਕ ਸਿੱਧਾ, ਸੌਰੀ, ਦੋ ਸਿੱਧੇ, ਜਾਲੀ ਪਾਈ, ਫਿਰ ਇੱਕ ਸਿੱਧਾ, ਲਾਸਟ ਤੇ ਇੱਕ ਉਲਟਾ ਤੇ ਐਜ ਵਾਲਾ ਸਿੱਧਾ। ਇਸ ਤਰ੍ਹਾਂ ਸਾਡੀ ਤੀਸਰੀ ਸਿਲਾਈ ਬਣ ਗਈ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਚੌਥੀ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰਕੇ ਧਾਗਾ ਬੈਕ ਸਾਈਡ ਤੇ ਕਰਕੇ ਇੱਕ ਕੁੰਡਾ ਸਿੱਧਾ ਜਿਹੜਾ ਉਹਨੂੰ ਸਿੱਧਾ ਬਣਾਉਣਾ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਕੇ ਹੁਣ ਇੱਕ ਆ ਸਾਡੇ ਕੋਲ ਉਲਟਾ ਕੁੰਡਾ ਤੇ ਇੱਕ ਜਾਲੀ ਵਾਲਾ ਕੁੰਡਾ, ਇਹਨਾਂ ਦੋਵਾਂ ਨੂੰ ਆਪਾਂ ਇਸ ਤਰ੍ਹਾਂ ਬਿਨਾਂ ਬੁਣੇ ਇੱਧਰ ਪਾ ਲੈਣਾ। ਫਿਰ ਅਗਲੇ ਦੋ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ। ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ ਆ, ਦੋਵੇਂ ਕੁੰਡੇ ਆਪਾਂ ਸਲਿੱਪ ਕਰ ਲੈਣੇ, ਦੋ ਕੁੰਡੇ ਉਲਟੇ ਬਣਾ ਲੈਣੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਸਲਿੱਪ ਕਰ ਲੈਣੇ ਆ, ਇੱਕ ਜਾਲੀ ਵਾਲਾ ਤੇ ਇੱਕ ਸਿੰਪਲ ਜਿਹੜਾ, ਫਿਰ ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਸਲਿੱਪ ਕਰ ਲਏ, ਫਿਰ ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਲਾਸਟ ਵਾਲਾ ਕੁੰਡਾ ਉਲਟਾ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ ਪੰਜਵੀਂ ਸਿਲਾਈ ਤੇ ਸਿੱਧੇ ਪਾਸੇ। ਇਹ ਵੇਖੋ ਕਿਵੇਂ ਬਣਾਉਣੀ। ਪਹਿਲਾ ਕੁੰਡਾ ਸਲਿੱਪ ਕੀਤਾ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਕੇ ਹੁਣ ਆਪਾਂ ਆ ਜਿਹੜੇ ਤਿੰਨ ਚਾਰ ਕੁੰਡੇ ਸਾਡੇ, ਇੱਕ ਆ ਜਾਲੀ ਵਾਲਾ ਤੇ ਦੋ ਆ, ਇਹਨਾਂ ਨੂੰ ਆਪਾਂ ਟਵਿਸਟ ਕਰਨਾ। ਵੇਖੋ ਕਿਵੇਂ। ਜਿਹੜੇ ਆ ਦੋ ਕੁੰਡੇ ਆਪਾਂ ਇਹਨਾਂ ਨੂੰ ਇੱਧਰ ਵਾਲੀ ਸਾਈਡ ਲਿਆ ਆਉਣਾ ਤੇ ਇਸ ਤਰੀਕੇ ਦੇ ਨਾਲ ਬੈਕ ਲੂਪ ਤੋਂ ਆਪਾਂ ਦੋ ਤੋਂ ਇੱਕ ਕਰ ਦੇਣਾ, ਫਿਰ ਦੋ ਕੁੰਡੇ ਸਿੱਧੇ, ਇੱਕ ਤੇ ਦੋ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਕੇ ਇਹ ਜਿਹੜੇ ਦੋ ਕੁੰਡੇ ਇਹਨਾਂ ਨੂੰ ਆਪਾਂ ਇੱਧਰ ਵਾਲੀ ਸਾਈਡ ਇਸ ਤਰ੍ਹਾਂ ਵੀ ਲਿਆ ਸਕਦੇ ਹਾਂ। ਇਸ ਤਰੀਕੇ ਦੇ ਨਾਲ ਆਪਾਂ ਪਾ ਲੈਣਾ ਤੇ ਆਹ ਜਿਹੜੇ ਕੁੰਡੇ ਇਹਨਾਂ ਨੂੰ ਆਪਾਂ ਬੈਕ ਤੋਂ ਪਾ ਲੈਣਾ ਤੇ ਇਹਨਾਂ ਕੁੰਡਿਆਂ ਨੂੰ ਇਸ ਤਰ੍ਹਾਂ ਬੈਕ ਲੂਪ ਦੇ ਨਾਲ ਦੋ ਤੋਂ ਇੱਕ ਕਰ ਦੇਣਾ, ਫਿਰ ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਆਹ ਦੋ ਕੁੰਡੇ ਫਿਰ ਪਾਵਾਂਗੇ। ਆਹ ਜਿਹੜੇ ਦੋ ਕੁੰਡੇ ਇਹਨਾਂ ਨੂੰ ਆਪਾਂ ਬੈਕ ਤੋਂ ਇਸ ਤਰ੍ਹਾਂ ਆਹ ਵਾਲੀ ਸਿਲਾਈ 'ਚ ਪਾ ਲੈਣਾ, ਇਸ ਤਰ੍ਹਾਂ ਲਿਆ ਕੇ ਤੇ ਬੈਕ ਲੂਪ ਦੇ ਨਾਲ ਦੋ ਤੋਂ ਇੱਕ ਕਰ ਦੇਣਾ। ਆਹ ਵਾਲੇ ਦੋ ਕੁੰਡੇ ਆਪਾਂ ਸਿੱਧੇ ਬਣਾਉਣੇ। ਜਿਹੜਾ ਇੱਕ ਸਾਡਾ ਜਾਲੀ ਵਾਲਾ ਕੁੰਡਾ ਸੀ ਉਹ ਇੱਥੇ ਸਾਡਾ ਘਟ ਗਿਆ। ਫਿਰ ਵੇਖੋ ਇੱਕ ਕੁੰਡਾ ਉਲਟਾ, ਆਹ ਦੋ ਕੁੰਡੇ ਇਸ ਤਰ੍ਹਾਂ ਆਪਾਂ ਲੈ ਲੈਣੇ ਆ ਤੇ ਆਹ ਜਿਹੜੇ ਬੈਕ ਵਾਲੇ ਇਹਨਾਂ ਨੂੰ ਇਸ ਤਰ੍ਹਾਂ ਪਾ ਲੈਣਾ, ਫਿਰ ਦੋ ਤੋਂ ਇੱਕ, ਦੋ ਕੁੰਡੇ ਫਿਰ ਸਿੱਧੇ, ਲਾਸਟ ਵਾਲਾ ਕੁੰਡਾ ਉਲਟਾ ਤੇ ਐਜ ਵਾਲਾ ਕੁੰਡਾ ਸਿੱਧਾ। ਇਸ ਤਰ੍ਹਾਂ ਸਾਡੀ ਬਣ ਗਈ ਹੈ ਪੰਜਵੀਂ ਸਿਲਾਈ। ਹੁਣ ਛੇਵੀਂ ਸਿਲਾਈ ਵੇਖੋ ਕਿਵੇਂ ਬਣੇਗੀ।
ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਬੈਕ ਸਾਈਡ ਤੇ, ਦੋ ਕੁੰਡੇ ਸਿੱਧੇ, ਫਿਰ ਤਿੰਨ ਕੁੰਡੇ ਉਲਟੇ, 1, 2, 3। ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ। ਇਹ ਸਾਡੀ ਡਿਜ਼ਾਈਨ ਦੀ ਛੇਵੀਂ ਸਿਲਾਈ ਬਣ ਰਹੀ ਆ। ਤਿੰਨ ਕੁੰਡੇ ਉਲਟੇ ਬਣਦੇ ਜਾਣੇ, ਇੱਕ ਕੁੰਡਾ ਸਿੱਧਾ ਬਣਦਾ ਜਾਣਾ। ਇਸ ਤਰ੍ਹਾਂ ਕਰਕੇ ਸਾਡੀਆਂ 6 ਸਿਲਾਈਆਂ ਕੰਪਲੀਟ ਹੋ ਗਈਆਂ। 6 ਸਿਲਾਈਆਂ ਕੰਪਲੀਟ ਹੋਣ ਤੋਂ ਬਾਅਦ ਡਿਜ਼ਾਈਨ ਸਾਡਾ ਵੇਖੋ ਇਸ ਤਰੀਕੇ ਦੇ ਨਾਲ ਆਉਣਾ ਆ ਤੇ ਇਹੀ 6 ਸਿਲਾਈਆਂ ਅਸੀਂ ਬਾਰ-ਬਾਰ ਬਣਾਉਂਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਬਹੁਤ ਹੀ ਪਿਆਰਾ ਬਣਦਾ ਜਾਣਾ ਹੈ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।